ਤੁਸੀਂ ਵੇਖ ਰਹੇ ਹੋ Punjab news seven। ਨਜ਼ਦੀਕੀ ਪਿੰਡ ਮੜੌਲੀ ਖੁਰਦ ਨੂੰ ਜਾਣ ਵਾਲੀ ਸੜਕ ਉੱਤੇ ਬਣਿਆ ਰੇਲਵੇ ਅੰਡਰਬ੍ਰਿਜ ਥੋੜ੍ਹੇ ਜਿਹੇ ਮੀਂਹ ਪੈਣ ਨਾਲ ਪਾਣੀ ਨਾਲ ਭਰ ਜਾਂਦਾ ਹੈ, ਜਿਸ ਕਾਰਨ ਸਥਾਨਕ ਪਿੰਡ ਵਾਸੀਆਂ ਤੇ ਨਜ਼ਦੀਕੀ ਪਿੰਡ ਵਸਨੀਕਾਂ ਲਈ ਵੱਡੀ ਮੁਸੀਬਤ ਬਣਿਆ ਹੋਇਆ ਹੈ। ਇਸ ਦੀ ਜਾਣਕਾਰੀ ਦਿੰਦਿਆਂ ਖਾਲਸਾ ਸਪੋਰਟਸ ਕਲੱਬ ਦੇ ਪ੍ਰਧਾਨ ਜਸਕਰਨ ਸਿੰਘ ਜੱਸੀ ਨੇ ਦੱਸਿਆ ਕਿ ਥੋੜ੍ਹੇ ਜਿਹੇ ਮੀਂਹ ਪੈਣ ਨਾਲ ਅੰਡਰਬ੍ਰਿਜ ਪਾਣੀ ਨਾਲ ਭਰ ਜਾਂਦਾ ਹੈ, ਜਿੱਥੇ ਕਿ ਪਿੰਡ ਵਾਸੀਆਂ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ, ਉੱਥੇ ਹੀ ਨਜ਼ਦੀਕੀ ਪਿੰਡਾਂ ਵਾਲੇ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿੰਡ ਵਾਸੀਆਂ ਨੂੰ ਘੁੰਮ ਕੇ ਦੂਜੇ ਪਿੰਡਾਂ ਵੱਲ ਨੂੰ ਹੋ ਕੇ ਜਾਣਾ ਪੈਂਦਾ ਹੈ। ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਦਾ ਮੁਕੰਮਲ ਤੌਰ ਤੇ ਇਸ ਨੂੰ ਠੀਕ ਕੀਤਾ ਜਾਵੇ। ਇਸ ਅੰਡਰਬ੍ਰਿਜ ਦੇ ਵਿੱਚ ਪਾਣੀ ਬਰਸਾਤ ਹੁੰਦੀ ਥੋੜ੍ਹੀ ਜਿਹੀ ਵੀ ਭਰ ਜਾਂਦਾ ਹੈ, ਕਿਆ ਕਹਿਣਾ ਚਾਹੋਗੇ ਜੀ?
ਕਹਿਣਾ ਤਾਂ ਇਹੀ ਚਾਹੁੰਦੇ ਆ ਸਰਕਾਰਾਂ ਨੂੰ ਵੀ ਇਹ ਅੱਜ ਦਾ ਨਹੀਂ, ਤਕਰੀਬਨ ਕਿੰਨੇ ਸਾਲ ਦਾ ਪੁਲ ਬਣਿਆ ਹੋਇਆ ਹੈ ਤੇ ਬਹੁਤ ਵਾਰ ਖਬਰਾਂ ਵੀ ਲੱਗ ਚੁੱਕੀਆਂ ਤੇ ਕਹਿ ਵੀ ਚੁੱਕੇ ਆ ਤੇ ਦਿਖਦਾ ਵੀ ਸਭ ਨੂੰ ਹੈ। ਇਹ ਘੱਟੋ ਘੱਟ ਨਹੀਂ ਛੇ ਸੱਤ ਪਿੰਡਾਂ ਨੂੰ ਰਸਤਾ ਲੱਗਦਾ ਅੱਗੇ ਦੀ ਅੱਗੇ, ਪਰ ਇੱਥੇ ਨੂੰ ਲੰਘਣਾ ਹੁਣ ਤੁਸੀਂ ਦੇਖ ਲਓ ਮੋਟਰਸਾਈਕਲ ਪੂਰਾ ਡੁੱਬ ਜਾਂਦਾ ਇੰਜਣ ਤੱਕ। ਬਹੁਤ ਜ਼ਿਆਦਾ ਔਖਾ ਹੋਇਆ ਵਾ, ਇਹਦਾ ਤੁਰੰਤ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਇੱਕ ਸਭ ਤੋਂ ਬੜੀ ਪ੍ਰੋਬਲਮ ਇਹ ਹੈ, ਜਿਹੜਾ ਕੰਧਾਂ ਹੈ ਇਹਨਾਂ ਦਾ ਪਾਣੀ ਵਿੱਚ ਗਿਰਦਾ,
ਇਹਦੇ ਉੱਪਰ ਉਹ
ਜਿਹੜੀਆਂ ਸਾਈਡਾਂ ਦਾ ਮਤਲਬ ਪਾਣੀ ਹੈ ਉਹ ਵੀ ਇਹਦੇ ਵਿੱਚ ਗਿਰਦਾ, ਜਿਹਦੇ ਕਰਕੇ ਇਹ ਜ਼ਿਆਦਾ ਭਰਦਾ। ਜੇ ਕੋਈ ਇਹਦਾ ਨਹੀਂ ਹੱਲ ਕਰ ਸਕਦੇ, ਘੱਟੋ ਘੱਟ ਲਾਗ ਦਾ ਪਾਣੀ ਪੈਣੇ ਤੋਂ ਬੰਦ ਕਰਾ ਦੇਣ। ਜਾਂ ਤਾਂ ਇੱਕ ਇਹ ਬਹੁਤ ਬੜੀ ਹੈ ਵੀ ਜਿਵੇਂ ਇਹ ਭਰਿਆ ਹੋਇਆ ਹੁਣ ਪੁਲ, ਜਿਹੜੇ ਉਹ ਡੰਡੇ ਨਹੀਂ ਕੱਢੇ ਹੋਏ ਦਿਖਦੇ ਤੁਹਾਨੂੰ ਕੈਮਰੇ 'ਚ ਦਿਖਾ ਸਕਦੇ ਜ਼ੂਮ ਕਰਕੇ, ਉੱਥੇ ਇੱਕ ਸੈਲਫ ਜਿਹੜੀ ਪਾਈਆਂ ਹੋਈਆਂ ਸਲੇਬਾਂ ਵਿੱਚ ਲੋਹੇ ਦੀਆਂ, ਉਹ ਕੋਈ ਚੱਕੇ ਲੈ ਗਿਆ ਅਮਲੀ, ਉੱਥੇ ਟੋਆ ਮਤਲਬ ਜੇ ਕੋਈ ਅਣਜਾਣ ਬੰਦਾ ਹੋਰ ਪਾਸੇ ਦਾ ਆਉਂਦਾ ਜਾਂ ਹੁਣ ਪਾਣੀ 'ਚ ਜਿਹੜੇ ਇੱਥੇ ਰੋਜ਼ ਲੰਘਦੇ ਆ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਪਾਣੀ ਵਿੱਚ ਉੱਥੇ ਟੋਆ ਹੈ, ਬਹੁਤ ਵੱਡਾ ਹਾਦਸਾ ਵਾਪਰ ਸਕਦਾ।
ਹਾਂ ਹਾਂ ਹਾਂਜੀ ਹਾਂ ਹਾਂ
ਉਹ ਸਲੇਬ ਵੀ ਅੱਜ ਦੀ ਨਹੀਂ ਚੋਰੀ ਹੋਈ ਹੋਈ, ਉਹਨੂੰ ਵੀ ਘੱਟੋ ਘੱਟ ਦੋ ਢਾਈ ਸਾਲ ਹੋ ਗਏ। ਐਵੇਂ ਉਹ ਬਸ ਟੈਂਪਰੇਰੀ ਕੰਮ ਪਿੰਡ ਦੇ ਲੋਕਾਂ ਵੱਲੋਂ ਉਹ ਡੰਡੇ ਕੱਢ ਕੇ ਕਰਿਆ ਹੋਇਆ ਵੀ ਇੱਕ ਨਿਸ਼ਾਨੀ ਜੀ ਕਰੀ ਹੋਈ ਹੈ ਵੀ ਇੱਥੇ ਕੋਈ ਹੈ ਨਹੀਂ ਮਤਲਬ ਸਲੇਬ। ਉਹਦੀ ਵੀ ਬੇਨਤੀ ਹੈ ਕਿ ਪਾਣੀ ਤਾਂ ਕੱਢਣਾ ਹੀ ਕੱਢਣਾ, ਇਹੋ ਜਿਹੇ ਵੀ ਹੱਲ ਜ਼ਰੂਰ ਕਰੇ ਜਾਣ ਤਾਂ ਕਿ ਕਿਸੇ ਦੀ ਜਾਨ ਨਾ ਜਾ ਸਕੇ।
ਇਹ ਲੈ ਵੀ।
ਚਾਰ ਪੰਜ ਵਾਰ ਨੁਕਸਾਨ ਹੋ ਗਿਆ ਇਹਦਾ। ਕਦੇ ਇੰਜਣ ਬਹਿ ਜਾਂਦਾ, ਕਦੇ।
ਥੋੜ੍ਹੀ ਜਿਹੀ ਬਰਸਾਤ ਨਾਲ ਇਹ ਭਰ ਜਾਂਦਾ ਹੈ।
ਹਾਂਜੀ।
ਕਿਆ ਕਹਿਣਾ ਚਾਹੋਗੇ, ਕਿਆ ਮੰਗ ਆ ਤੁਹਾਡੀ ਜੀ?
ਇਹਦਾ ਸਫਾਈ ਹੋਣੀ ਚਾਹੀਦੀ ਹੈ ਜੀ, ਜਾਂ ਤਾਂ ਸੜਕ ਉੱਪਰ ਨੂੰ ਬਣੇ ਤਾਂ ਕਿਆ ਫਾਇਦਾ, ਕੋਈ ਫਾਇਦਾ ਨਹੀਂ ਹੈਗਾ ਜੀ ਸਾਨੂੰ ਤਾਂ। ਬਹੁਤ ਤੰਗ ਆ ਇਹਦੇ ਤਾਂ ਅਸੀਂ।
ਹੁਣ ਤਾਂ ਇਹ ਬਣ ਚੁੱਕਿਆ, ਮਤਲਬ ਤੁਸੀਂ ਹੋਰ ਇਸ ਤੋਂ ਇਲਾਵਾ ਜਿਹੜੀ ਵੀ ਇਹ ਪਾਣੀ ਇਹਦੇ ਵਿੱਚ ਨਾ ਆਵੇ, ਉਹ ਉਹਦੇ ਬਾਰੇ?
ਸ਼ੈੱਡ ਪਾ ਦੇਣ ਜਾਂ ਮਾੜਾ ਮੋਟਾ ਉੱਪਰ, ਜਾਂ ਕੋਈ ਇਹਦੀ ਸਫਾਈ ਨਾਲ ਦੀ ਨਾਲ ਕਰਾ ਦੇ ਕਰਨ ਜੀ। ਹੁਣ ਹਫ਼ਤਾ ਹੋ ਗਿਆ ਜੀ, ਤੇ ਪੰਜ ਦਿਨ ਹੋ ਗਏ ਪਾਣੀ ਖੜ੍ਹੇ ਨੂੰ ਜੀ।
ਠੀਕ ਹੈ।
ਹੁਣ ਲੇਡੀਜ਼ ਵਗੈਰਾ ਲੈ ਕੇ ਲੰਘਦੇ ਨਾਲ ਬੜਾ ਮੁਸ਼ਕਲ ਆ ਜੀ, ਇਕੱਲਾ ਬੰਦਾ ਨਿਕਲ ਜਾਂਦਾ ਜੀ।
ਠੀਕ। ਥੋੜ੍ਹੀ ਜਿਹੀ ਬਰਸਾਤ ਨਾਲ ਇਹ ਅੰਡਰ ਬ੍ਰਿਜ ਭਰ ਜਾਂਦਾ ਹੈ, ਕਿਆ ਸੰਦੇਸ਼, ਕਿਆ ਕਹਿਣਾ ਚਾਹੁੰਦੇ ਜੀ?
ਇਹੀ ਆ, ਰਾਹਗੀਰ ਬਹੁਤ ਤੰਗ ਹੁੰਦੇ ਆ, ਜਿਹਨੇ ਆਉਣਾ ਜਾਣਾ ਹੁੰਦਾ ਬਹੁਤ ਦਿੱਕਤ ਹੁੰਦੀ ਹੈ। ਸਰਕਾਰ ਨੇ ਤਾਂ ਆਪਣੇ ਚਲੋ ਪੈਸੇ ਪੂਸੇ ਬਚਾ ਲਏ। ਪਹਿਲਾਂ ਜਿਵੇਂ ਦੂਜਾ ਸੀ, ਉੱਤੋਂ ਉੱਪਰੋਂ ਜਾਂਦੇ ਸੀ ਨਾ, ਪਹਿਲਾਂ ਬੰਦੇ ਦੀ ਡਿਊਟੀ ਲੱਗੀ ਹੋਈ ਸੀ, ਚਲੋ ਫਾਟਕ ਤਾਂ ਬੰਦਾ ਵੇਟ ਵੀ ਕਰ ਲੈਂਦਾ ਸੀ ਥੋੜ੍ਹਾ ਬਹੁਤਾ ਟਾਈਮ। ਆਹ ਤਾਂ ਜਮ੍ਹਾਂ ਹੀ ਮਤਲਬ ਗਲਤ ਕੰਮ ਹੋਇਆ ਹੋਇਆ ਨਾ, ਬੰਦਾ ਲੰਘ ਨਹੀਂ ਸਕਦਾ, ਕੋਈ ਵੀ ਜਾ ਹੀ ਨਹੀਂ ਸਕਦਾ, ਪਾਣੀ ਖੜ੍ਹ ਜਾਂਦਾ ਇਹਦੇ ਵਿੱਚ। ਮੈਂ ਅੱਜ ਤਾਂ ਹੀ ਮੋਟਰਸਾਈਕਲ 'ਤੇ ਆਇਆ, ਨਹੀਂ ਮੈਂ ਗੱਡੀ 'ਤੇ ਆਉਂਦਾ, ਗੱਡੀ ਰੋਜ਼ ਇੱਥੇ ਪਾਣੀ ਹੁੰਦਾ, ਤਾਂ ਕਰਕੇ ਮੈਂ ਮੋਟਰਸਾਈਕਲ 'ਤੇ ਆਇਆ ਅੱਜ। ਇਸੇ ਕਾਰਨ ਕਰਕੇ ਬਹੁਤ ਦਿੱਕਤ ਪਰੇਸ਼ਾਨੀ ਹੈ, ਸਾਰੇ ਬੰਦੇ ਚੀਜ਼ ਨੂੰ ਝੱਲ ਰਹੇ ਆ, ਕੋਈ ਸੋਲਿਊਸ਼ਨ ਹੱਲ ਹੈ ਨਹੀਂ ਇਸ ਚੀਜ਼ ਦਾ।
ਤੁਹਾਡੀ ਮੰਗ ਆ ਵੀ ਇਹਨੂੰ ਠੀਕ ਕੀਤਾ ਜਾਵੇ, ਇਹਦਾ ਹੱਲ ਕੀਤਾ ਜਾਵੇ।
ਹਾਂਜੀ ਹਾਂ, ਜੇ ਚਲੋ ਇਹ ਅੰਡਰ ਬ੍ਰਿਜ ਬਣਾਏ ਨੇ, ਇਹਨਾਂ ਦੀ ਪਾਣੀ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਨਾ, ਵੀ ਟਾਈਮ ਸਿਰ ਜਦੋਂ ਬਰਸਾਤ ਪਈ, ਮੀਂਹ ਪਿਆ, ਪਾ ਪਾਣੀ ਨਾਲ ਦੀ ਨਾਲ ਨਿਕਲਣਾ ਵੀ ਚਾਹੀਦਾ ਨਾ। ਇਹ ਤਾਂ ਸਾਰੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਹੈ ਇਸ ਚੀਜ਼ ਦੀ ਨਾ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਮੈਂ ਵੀ ਸੋਚਦਾ ਸੀ ਕੱਲ੍ਹ, ਮੈਂ ਕਿਹਾ ਕੋਈ ਇਸ ਦੇ ਬਾਰੇ ਮਤਲਬ ਅਸੀਂ ਵੀ ਕੋਈ ਹੈਲਪਲਾਈਨ ਨੰਬਰ ਹੋਵੇ, ਕੋਈ ਕੁਛ ਹੋਵੇ, ਸ਼ਿਕਾਇਤ ਕਰ ਸਕੀਏ ਅਸੀਂ ਵੀ ਇਸ ਚੀਜ਼ ਦੀ, ਦੱਸ ਸਕੀਏ। ਹੁਣ ਇੱਦਾਂ ਨਾ ਕੋਈ ਸੁਣਦਾ ਹੈ, ਨਾ ਇਸ ਦੇ ਬਾਰੇ ਕੋਈ ਪਤਾ ਚੀਜ਼ ਦਾ ਵੀ ਕਿਹਨੂੰ ਜਾ ਕੇ ਮਿਲੀਏ, ਕੀ ਕੀ ਗੱਲ ਕਰੀਏ ਕਿਹਦੇ ਬਾਰੇ, ਕਿਉਂਕਿ ਇੱਦਾਂ ਕੋਈ ਸੋਲਿਊਸ਼ਨ ਹੁੰਦਾ ਵੀ ਨਹੀਂ ਹੈਗਾ ਇਸ ਚੀਜ਼ ਦਾ,
ਠੀਕ ਹੈ।
ਕਿਉਂਕਿ ਅੱਜ ਕੱਲ੍ਹ ਸਮਾਂ ਵੀ ਨਹੀਂ ਇੰਨਾ ਕਿਸੇ ਕੋਲ ਨਾ ਵੀ ਕਿਸੇ ਦੇ ਦਫ਼ਤਰ ਜਾਓ, ਉੱਥੇ ਬੈਠੋ, ਠੀਕ ਆ। ਇਹ ਚੀਜ਼ਾਂ ਹੁਣ ਤੁਹਾਨੂੰ ਪਤਾ ਹੀ ਆ, ਔਨਲਾਈਨ ਜਾਂ ਕੋਈ ਹੈਲਪਲਾਈਨ ਨੰਬਰ ਹੋਵੇ, ਬੰਦਾ ਦੱਸ ਵੀ ਸਕੇ, ਕੋਈ ਹੱਲ ਵੀ ਹੋਵੇ।
ਠੀਕ ਠੀਕ ਹੈ। ਹਰ ਥੋੜ੍ਹੀ ਜਿਹੀ ਬਰਸਾਤ ਨਾਲ ਤੁਹਾਡੇ ਪਿੰਡ ਦਾ ਇਹ ਅੰਡਰ ਬ੍ਰਿਜ ਭਰ ਜਾਂਦਾ ਹੈ, ਕਿਆ ਕਹਿਣਾ ਚਾਹੋਗੇ ਜੀ?
ਇਹਦਾ ਕੋਈ ਹੱਲ ਕੀਤਾ ਜਾਵੇ, ਪ੍ਰੋਪਰ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਠੀਕ।
ਲੋਕ ਲੋਕ ਬਹੁਤ ਤੰਗ ਹੈ, ਗੱਡੀਆਂ ਵਿੱਚ ਖੜ੍ਹ ਜਾਂਦੀਆਂ, ਸਕੂਟਰੀ ਮੈਂ ਹੁਣ ਤੁਹਾਡੇ ਸਾਹਮਣੇ ਰੁ ਰੁਕ ਗਈ ਮੇਰੀ, ਠੀਕ ਹੈ, ਅਤੇ ਨੁਕਸਾਨ ਨੁਕਸਾਨ ਕਿੰਨਾ।
ਸਕੂਟਰੀ ਦੇਖ ਲਓ ਹੁਣ ਤੁਹਾਡੇ ਸਾਹਮਣੇ ਡੁੱਬ।